ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਹੈਗੀ ਆ ਇੱਕ ਵੈੜ ਆ, ਚੰਗੀ ਟੌਪ ਕਲਾਸ ਆ। ਆਓ ਇਹਦੇ ਬਾਰੇ ਲਈਏ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਂ ਦੱਸ ਦਿਓ ਜੀ।
ਨਾਂ ਜੀ ਗੁਰਸੇਵਕ ਸਿੰਘ ਜੀ, ਦਾਦੂਪੁਰਾ ਜੀ, ਅਮ- ਆ, ਮਜੀਠਾ ਜੀ, ਆ, ਅੰਮ੍ਰਿਤਸਰ ਤੇ ਤਹਿਸੀਲ ਮਜੀਠਾ ਜੀ।
ਪਿੰਡ, ਜ਼ਿਲ੍ਹਾ? ਠੀਕ ਹੈ ਜੀ। ਫੋਨ ਨੰਬਰ?
ਫੋਨ ਨੰਬਰ ਮੈਂ ਨਵਾਂ ਨੰਬਰ ਲਿਆ, ਸਕਰੀਨ ਤੇ ਦੇ ਦਾਂਗੇ ਜੀ, ਮੈਨੂੰ ਯਾਦ ਨਹੀਂ।
ਅੱਛਾ ਜੀ, ਤਾਂ ਵੈੜ ਬਾਰੇ ਦੱਸਿਓ ਵੀਰ ਜੀ, ਇੱਕ ਹੀ ਆ ਕੋਲੇ?
ਤੇ ਵੈੜ ਜੀ, ਹਾਂਜੀ, ਆਹ ਵੈੜ ਹੈ ਜੀ, ਤੇ ਇਹ ਵੀਹ ਕੁ ਦਿਨ ਪਹਿਲਾਂ ਸੂਪੀ ਆ ਤੇ ਬੱਚਾ ਮਰਿਆ ਦਿੱਤਾ ਇਹਨੇ, ਤੇ ਅਜੇ ਬਣਦਾ ਹੈ ਅਜੇ ਹੋਰ ਇਹਨੇ, ਅਜੇ ਕਾਫੀ ਇੰਨੀ ਬਣ ਜਾਂਦੀ ਹੁੰਦੀ ਹੈ ਕਾਫੀ, ਤੇ ਐਤਕੀ ਤੇ ਚਲੋ ਬਣੀ ਥੋੜੀ ਘੱਟ ਆ।
ਵੀਹ ਦਿਨ ਪਹਿਲਾਂ। ਅੱਛਾ ਜੀ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਦੂਸਰਾ ਸੂਆ ਜੀ।
ਦੂਜਾ ਸੂਆ? ਪਹਿਲੇ ਸੂਏ ਕਿੰਨਾ ਕੁ ਦੁੱਧ ਚੋਇਆ ਵੀਰੇ ਨੇ?
ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦਿੱਤਾ ਸੀ ਇਹਨੇ।
ਬਿਲਕੁਲ ਜੀ, ਵੱਡੀ ਵੱਛੀ ਆ, ਫੁੱਲ ਬਰੀਡ ਆ, ਤੇ ਵੀਹ ਦਿਨ ਵੀਰ ਕਹਿੰਦਾ ਪਹਿਲਾਂ ਸੂਪੀ ਆ, ਬੱਚਾ ਮਰਿਆ ਦੇ ਦਿੱਤਾ।
ਹਾਂਜੀ
ਸਵੇਰੇ ਸੂਈ ਆ ਵੀਰੇ?
ਹਾਂਜੀ ਹਾਂਜੀ ਹਾਂਜੀ। ਤੇ ਕੱਦ ਕਾਠ ਵੀ ਕਾਫੀ ਪੂਰਾ ਫੁੱਲ ਆ।
ਠੀਕ ਹੈ, ਵੇਖੋ ਜੀ ਵੱਛੀ ਚੰਗੀ ਆ। ਠੀਕ ਹੈ ਜੀ, ਖੋਲੋ ਵੀਰ ਜੀ, ਖੋਲ ਦਿਓ, ਖੋਲ ਦਿਓ, ਖੋਲੋ, ਖੋਲੋ, ਖੋਲ ਦਿਓ, ਤੋਰ ਦਿਓ, ਤੋਰ ਦਿਓ।
ਹਾਂਜੀ, ਖੋਲੀ ਹੋਰ।
ਵੇਖੋ ਵੀਰ ਜੀ, ਫੁੱਲ ਬਰੀਡ ਆ, ਲੰਮੀ ਬੇਲ ਆ, ਥਣ ਥੁਣ ਬਹੁਤ ਵਧੀਆ ਲੱਗਿਆ। ਐਰਕੀ ਦਾ ਵੀਰਾਂ ਨੇ ਵੀਹ ਤੋਂ ਬਾਹਰ ਜਾਣਾ ਸੀ ਫਿਰ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰ ਜੀ, ਵੱਛੀ ਸੂ ਪਹਿਲਾਂ ਪਈ ਆ, ਵੀਰ ਕਹਿੰਦਾ ਬੱਚਾ ਇਹਨੇ ਮਰਿਆ ਦੇਤਾ, ਵੀਹ ਦਿਨ ਪਹਿਲਾਂ ਸੂਪੀ ਆ, ਦੁੱਧ ਪਹਿਲੇ ਸੂਏ ਭਰਿਆ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ, ਫੁੱਲ ਬਰੀਡ ਆ। ਘੁਮਾ ਲਓ, ਘੁਮਾ ਲਓ, ਘੁਮਾ ਲਓ। ਵੇਖੋ ਵੀਰ ਜੀ, ਵਿਖਾਓ, ਵਿਖਾ ਦਿਓ। ਠੀਕ ਹੈ ਜੀ, ਲੈ ਜਾਓ, ਲੈ ਜਾਓ। ਵੇਖੋ ਵੀਰ ਜੀ, ਬੱਚਿਆਂ ਨੇ ਮਰਿਆ ਦੇ ਦਿੱਤਾ, ਵੀਹ ਦਿਨ ਪਹਿਲਾਂ ਸੂਪੀ ਆ। ਪਹਿਲੇ ਸੂਏ ਵੀਰਾਂ ਦਾ ਚੰਗਾ ਰਿਕਾਰਡ ਹੀ ਦੁੱਧ ਦਾ ਸਤਾਰਾਂ ਅਠਾਰਾਂ ਕਿਲੋ ਦਾ ਰਿਹਾ। ਐਰਕੀ ਤੇ ਵੀਰੇ ਦੁੱਧ ਚੰਗਾ ਭਰਨਾ ਸੀ ਇਹਨੇ ਫਿਰ, ਹਨਾ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ।
ਐਤਕੀ ਵੀਹ ਦੇ ਲਾਗੇ ਮੰਨੇ ਜਾਣਾ ਸੀ ਇਹਨੇ, ਵੀਹ ਤੋਂ ਪਲੱਸ ਹੀ ਜਾਣਾ ਸੀ।
ਠੀਕ ਹੈ ਜੀ, ਫੁੱਲ ਬਰੀਡ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰੇ ਮੁੱਲ ਕੀ ਕਰ ਲੈਣਾ?
ਮੋਲ ਤੇ ਜੇ ਪੂਰੇ ਪੂਰੇ ਟਾਈਮ ਤੇ ਸੂਈ ਹੁੰਦੇ ਫਿਰ ਤਾਂ ਲੱਖ ਦੀ ਸੀ, ਪਰ ਹੁਣ ਚਲੋ ਲੈਸ ਕਰ ਲਾਂਗੇ ਥੋੜਾ, ਸੱਠ ਦੀ ਦੇ ਦਾਂਗੇ ਜੀ, ਪੂਰੇ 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 ਸੱਠ ਦੀ।
ਹਾਂਜੀ, ਸੱਠ ਦੀ
ਹਾਂਜੀ, ਬਾਕੀ ਮਾਨਤਾਨ ਕਰਾਂਗੇ ਜੀ ਆਏ ਗਏ ਦਾ।
ਇੱਕ ਹੀ ਗੱਲ ਕਰਦੀ ਏ,
ਹਾਂਜੀ,
ਪੂਰੇ ਪੰਜਾਹ ਦੀ ਜਾਣ ਦਿਓ, ਪੂਰੇ ਪੰਜਾਹ ਦੀ ਵੀਰ ਜਾਣ ਦਿਓ।
ਪੂਰੇ ਦੀ।
ਚਲੋ ਕਿਹੜੇ ਵੀਰ ਨੇ ਸਾਹਮਣੇ ਆ, ਹਨਾ ਜੀ? ਬਾਕੀ ਚਲੋ ਦੁੱਧ ਤੇ ਤਾਂ ਸਾਂਭ ਤੇ ਗਾੜੀ, ਹਨਾ ਜੀ? ਹੁਣ ਕਦੋਂ ਬੱਚੇ ਮਰਿਆ ਦੇਤਾ ਇਹਨੇ, ਜਾਂ ਤਾਂ ਪੂਰੇ ਟਾਈਮ ਤੇ ਸੂਈ ਹੁੰਦੀ ਫਿਰ ਲੱਖ ਰੁਪਏ ਦੀ ਵੈੜ ਸੀ ਤੁਹਾਡੀ, ਤੇ ਹੁਣ ਪੂਰੇ ਪੰਜਾਹ ਦੀ ਜਾਣ ਦਿਓ।
ਹਾਂਜੀ ਹਾਂਜੀ। ਅਹ ਚਲੋ ਜਿੱਦਾਂ ਕਹਿੰਦੇ ਫਿਰ ਠੀਕ ਆ।
ਠੀਕ ਹੈ ਜੀ।
ਹਾਂਜੀ, ਪਰ ਇਹ ਚੋਂ ਮਾਨਤਾ ਨਹੀਂ ਹੋਣਾ, ਇਹ ਛੋਟ ਛੱਪਾ ਹੀ ਬਸ, ਇਹ ਤੋਂ ਘੱਟ ਨਹੀਂ ਹੈ।
ਠੀਕ ਹੈ ਵੀਰ ਜੀ, ਵੇਖੋ ਜੀ, ਵੀਰ ਨੇ ਕਹਿਤਾ ਪੰਜਾਹ ਹਜ਼ਾਰ ਦੀ ਦੇ ਦਾਂਗੇ, ਬਾਕੀ ਕੋਈ ਵੀਰ ਆਊਗਾ ਚਲੋ ਵੀਰ ਜੀ ਮਾਨਤਾਨ ਕਰ ਦਿਓ, ਹਨਾ ਜੀ।
ਹਾਂਜੀ ਹਾਂਜੀ, ਬੇਨਤੀ ਆ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਫੁੱਲ ਬਰੀਡ ਆ, ਵੱਡੀ ਵੈੜ ਆ, ਵੀਹ ਦਿਨ ਪਹਿਲਾਂ ਸੂਪੀ ਆ। ਉਹਦਾ ਵੀਰ ਕਹਿੰਦਾ ਲੱਖ ਰੁਪਏ ਦੀ ਸੀ, ਹੁਣ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਅਰੇ ਬਣਨੀ ਬਹੁਤ ਹੀ ਬਣੀ ਨਹੀਂ ਐਤਕੀ ਤੇ।
ਅੱਛਾ, ਪਹਿਲੇ ਸੂਏ ਚੰਗੀ ਬਣੀ ਹੋਣੀ ਆ।
ਹਾਂਜੀ ਹਾਂਜੀ, ਫੁੱਲ ਬਹੁਤ ਵਧੀਆ ਲੱਗਦੀ ਆ ਕਿ ਥੋੜੀ ਲਸੀਬ ਰਹਿ ਗਈ, ਸੇਵਾ ਸੁਵਾ ਘੱਟ ਹੋਈ ਆ।
ਅੱਛਾ ਜੀ, ਬਿਲਕੁਲ ਜੀ, ਬਿਲਕੁਲ ਜੀ, ਸੇਵਾ ਤੋਂ ਕਰਕੇ ਹਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ, ਪਿੰਡ ਦੱਸ ਦਿਓ।
ਪਿੰਡ ਜੀ ਦਾਦੂਪੁਰਾ ਤੇ ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ,
ਹਾਂਜੀ, ਓਕੇ ਜੀ।
ਠੀਕ ਹੈ ਵੀਰ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।